ਤੁਸੀਂ ਨਾ ਇੱਕ ਸ਼ਬਦ ਸੁਣਿਆ ਹੋਣਾ, ਸਕੂਨ, ਠੀਕ ਹੈ। ਅੱਜ ਨਾ ਕਿਤੇ ਨਾ ਕਿਤੇ ਸਕੂਨ ਮਿਲਿਆ। ਇਹ ਕਿਵੇਂ ਮਿਲਿਆ? ਕਾਰਨ ਕੀ ਸੀ ਨਾ, ਅੱਜ ਜਦੋਂ ਮੈਂ ਦੁਪਹਿਰ ਦੇ ਸਮੇਂ ਲਗਭਗ 2 ਕੁ ਵਜੇ ਟਾਈਮ ਹੋਏਗਾ, ਪੂਰੀ ਗਰਮੀ ਹੁੰਦੀ ਆ। ਸੋ ਮੈਂ ਜਦੋਂ ਆਪਣੇ ਘਰ ਦੇ ਵਿੱਚੋਂ ਅੰਦਰੋਂ ਏਸੀ ਚੋਂ ਨਿਕਲਿਆ ਤੇ ਬਾਹਰ ਮੈਂ ਦੇਖਿਆ ਜਾ ਕੇ ਕੋਈ ਮੈਕ ਲਾ ਕੇ ਬੋਲ ਰਿਹਾ ਸੀ, "ਪਾਪੜ ਕਰਾਰੇ ਲੈ ਲਓ, ਪਾਪੜ ਕਰਾਰੇ ਲੈ ਲਓ", ਐਦਾਂ ਬੋਲ ਰਿਹਾ ਸੀ। ਚਲੋ ਮੈਂ ਕੰਧ ਤੋਂ ਹੀ ਦੇਖਿਆ ਵੀ ਯਾਰ ਕੌਣ ਹੈ। ਇੰਨੀ ਗਰਮੀ ਦੇ ਵਿੱਚ ਉਹਦੇ ਕੋਲੇ ਇਸ ਤਰ੍ਹਾਂ ਦੇ 8-9 ਪੈਕਟ ਸੀ ਸਾਰੇ, ਇਹ 10 ਰੁਪਈਆਂ ਦਾ ਪੈਕਟ ਦੇ ਰਿਹਾ ਸੀ, ਹੈ ਨਾ। ਮੇਰਾ ਯਾਰ ਦਿਲ ਕੀਤਾ ਵੀ ਯਾਰ ਇਹ ਬੰਦਾ ਮਿਹਨਤ ਕਰ ਰਿਹਾ, ਵੀ ਤੂੰ ਲੈ ਜਾਣ ਯਾਰ, ਠੀਕ ਹੈ। ਉਹ ਤੋਂ ਮੈਂ ਇਸ ਤਰ੍ਹਾਂ ਦੇ ਤਿੰਨ ਪੈਕਟ ਲੈ ਲਏ, ਚਲੋ ਠੀਕ ਹੈ। ਉਸ ਤੋਂ ਬਾਅਦ ਮੈਂ ਉਹਨੂੰ ਪਾਣੀ ਵੀ ਪੁੱਛਿਆ ਤੇ ਚਲੋ ਇੱਕ ਗਲਾਸ ਪਾਣੀ ਦਾ ਪਿਆ ਤਾ, ਉਹ ਬੰਦਾ ਬਹੁਤ ਖੁਸ਼ ਹੋਇਆ। ਪਰ ਉਸ ਨਾਲੋਂ ਜ਼ਿਆਦਾ ਸਕੂਨ ਮੈਨੂੰ ਮਿਲਿਆ ਉਸ ਤੋਂ ਆਹ ਚੀਜ਼ ਲੈ ਕੇ। ਤੇ ਇਸ ਵੀਡੀਓ ਦਾ ਪਾਉਣ ਦਾ ਮਕਸਦ ਇਹੀ ਸੀ ਵੀ ਯਾਰ ਜਦੋਂ ਕੋਈ ਬੰਦਾ ਮਿਹਨਤ ਕਰ ਰਿਹਾ ਨਾ, ਜੇ ਤੁਹਾਡੇ ਕੋਲੇ ਥੋੜ੍ਹੇ ਜਿਹੇ ਵੀ ਮੰਨ ਲਓ ਵੀ ਵਧੀਆ ਮੰਨ ਲਓ ਤੁਸੀਂ ਹੈਗੇ ਹੋ ਨਾਰਮਲ ਜੇ ਇਸ ਸਿਸਟਮ 'ਚ, ਆਪਣੇ ਜਿਹੜਾ ਛੋਟਾ, ਆਪਣੇ ਤੋਂ ਛੋਟੇ ਨੂੰ ਦੇਖ ਕੇ ਜੀਓ, ਠੀਕ ਆ। ਜੇ ਤੁਹਾਡੇ ਕੋਲੇ 20 ਰੁਪਈਆ ਯਾਰ, ਮੂਹਰਲੇ ਕੋਲੇ 1 ਰੁਪਈਆ, ਤਾਂ ਕੋਸ਼ਿਸ਼ ਕਰੋ ਕਿ ਉਹ ਤੋਂ 5 ਰੁਪਈਆਂ ਦੀ ਚੀਜ਼ ਖਰੀਦ ਲਓ, ਠੀਕ ਹੈ। ਸੋ ਇਸੇ ਕਰਕੇ ਇਸ ਵੀਡੀਓ ਦਾ ਅੱਜ ਮੈਂ ਮਕਸਦ ਹੀ ਇਹ ਸੀ, ਸਕੂਨ, ਇਸ ਨੂੰ ਕਹਿੰਦੇ ਆ ਸਕੂਨ, ਤਾਂ ਬੜਾ ਸਕੂਨ ਮਿਲਿਆ। ਸੋ ਜਾਣ ਇਹ ਤੁਹਾਨੂੰ ਵਧੀਆ ਲੱਗਿਆ ਤਾਂ ਇੱਕ ਵਾਰੀ ਸ਼ੇਅਰ ਕਰੋ, ਤੁਹਾਨੂੰ ਵੀ ਇਸ ਤਰ੍ਹਾਂ ਹਰੇਕ ਦੀ ਹੈਲਪ ਕਰਨੀ ਚਾਹੀਦੀ ਆ। ਸੋ ਧੰਨਵਾਦ, thank you.